ਅੱਜ ਸਿੱਖਸ ਆਫ ਅਮੇਰੀਕਾ ਟੀਮ ਪਹੁੰਚੀ ਹੋਈ ਹੈ ਤੇ ਅੱਜ ਰਾਸ਼ਨ ਲੈ ਕੇ ਪਹੁੰਚੀ, ਕਿੱਦਾਂ ਦੇਖਦੇ ਹੋ?
ਤੇ ਸਿੱਖਸ ਆਫ ਅਮੇਰੀਕਾ ਵੀ ਇੱਥੇ ਸੰਗਤ ਨੂੰ ਲੰਗਰ ਪਹੁੰਚਾ ਰਹੀ ਸੀ ਥਾਂ ਥਾਂ ਤੇ ਪਿੰਡਾਂ ਦੇ ਵਿੱਚ।
ਬਹੁਤ ਵਧੀਆ ਕੰਮ ਕਰ ਰਹੀ ਹੈ ਸਿੱਖਸ ਆਫ।
ਆ ਜਾਂਦੀਆਂ ਉੱਦਾਂ ਤੇ ਗਰੀਬਾਂ ਦੀ ਮਦਦ ਨਹੀਂ ਕਰਦੇ ਵੇ।
ਰੋ ਰੋ ਕੇ ਬੁਰਾ ਹਾਲ ਹੋਇਆ। ਅੱਛਾ ਭੈਣ ਜੀ, ਫਿਰ ਕਿੱਦਾਂ ਦੇਖਦੇ ਹੋ ਤੁਸੀਂ? ਤੇ ਫਿਰ ਬੱਚੇ ਨਿੱਕੇ ਨਿੱਕੇ ਹੈਗੇ ਆ।
ਹਾਂਜੀ, ਛੋਟੇ ਛੋਟੇ ਬੱਚੇ ਆ ਮੇਰੇ।
ਪੰਜਾਬ ਭਿਆਨਕ ਹੜ੍ਹਾਂ ਦੀ ਮਾਰ ਹੇਠ ਹੈ। ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਕਈ ਲੋਕ ਘਰ ਤੋਂ ਬੇਘਰ ਹੋ ਗਏ ਨੇ। ਸਿੱਖਸ ਆਫ ਅਮੇਰੀਕਾ ਹਮੇਸ਼ਾ ਲੋੜਵੰਦਾਂ ਦੀ ਮਦਦ ਲਈ ਅੱਗੇ ਆਉਂਦੀ ਹੈ ਤੇ ਇਸ ਵਾਰ ਵੀ ਸਿੱਖਸ ਆਫ ਅਮੇਰੀਕਾ ਨੇ ਹੜ੍ਹ ਪੀੜਤਾਂ ਦੇ ਲਈ ਉਹ ਵੱਡਾ ਉਪਰਾਲਾ ਕਰਦੇ ਹੋਏ ਉਹਨਾਂ ਦੀ ਬਾਂਹ ਫੜੀ ਹੈ। ਪਿੰਡ ਕਲਾਨੌਰ ਡੇਰਕਾ ਦੇ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਲਈ ਅੱਗੇ ਹੱਥ ਵਧਾਇਆ ਜਾਂਦਾ ਹੈ ਤੇ ਇਸ ਵਾਰ ਵੀ ਹੜ੍ਹ ਪੀੜਤਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਸਿੱਖਸ ਆਫ ਅਮੇਰੀਕਾ ਖੜੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਇਸ ਟਾਈਮ ਅਸੀਂ ਸਮਰਾਲ ਪਿੰਡ ਦੇ ਵਿੱਚ ਪਹੁੰਚੇ ਹੈਗੇ ਕਿ ਸਿੱਖਸ ਆਫ ਅਮੇਰੀਕਾ ਲਗਾਤਾਰ ਲਗਾਤਾਰ ਬੜੇ ਅੱਛੇ ਕੰਮ ਕਰਦੇ ਆਂਦਾ ਪਿਆ ਹੈਗਾ ਵਾ ਤੇ ਗਰੀਬ ਕੁੜੀਆਂ ਦੇ ਵਿਆਹ ਵੀ ਕੀਤੇ ਜਾਂਦੇ ਆ। ਔਰ ਪਿਛਲੇ ਦਿਨੇ ਦੇ ਵਿੱਚ ਬਾੜ ਆਵੇ, ਮੁਸੀਬਤ ਆਵੇ, ਕੁਝ ਹੋਵੇ ਤੇ ਬੜੇ ਅੱਛੇ ਅੱਛੇ ਉਪਰਾਲੇ ਕੀਤੇ ਜਾ ਰਹੇ ਹੈਗੇ ਨੇ। ਔਰ ਉਹ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ। ਆਪਾਂ ਸਮਰਾਲ ਦੇ ਵਿੱਚ ਪਿੰਡ ਪਹੁੰਚੇ ਹੋਏ ਆ ਕਿ ਸਿੱਖਸ ਆਫ ਅਮੇਰੀਕਾ ਬਾਹਰ ਬਹਿ ਕੇ ਵੀ ਦੇਖਿਆ ਜਾਵੇ ਇਹ ਲੋਕਾਂ ਦੇ ਕੰਮ ਆਉਂਦੇ ਹੈਗੇ ਨੇ ਔਰ ਬੜੇ ਅੱਛੇ ਅੱਛੇ ਕੰਮ ਕਰਦੇ ਆ ਰਹੇ ਸਿੱਖਸ ਆਫ ਅਮੇਰੀਕਾ। ਔਰ ਬਾਹਰ ਐਨ ਆਰ ਆਈ ਜਿਹੜੇ ਹੈਗੇ ਨੇ, ਆਪਣੇ ਵੀਰ ਜਿਹੜੇ ਆ ਸਿੱਖਸ ਆਫ ਅਮੇਰੀਕਾ ਦੇ ਉੱਤੇ ਪੂਰੀ ਟੀਮ ਸਮੁੱਚੀ ਪਹੁੰਚੀ ਹੋਈ ਆ। ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਵੇਂ ਦੇਖਦੇ ਆ ਕਿ ਆਪਾਂ ਇਸ ਪਿੰਡ ਦੇ ਵਿੱਚ ਆਪਾਂ ਰਾਸ਼ਨ ਲੈ ਕੇ ਪਹੁੰਚੇ। ਇਹਨਾਂ ਸਿੱਖਸ ਆਫ ਅਮੇਰੀਕਾ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਵੇਂ ਦੇਖਦੇ ਹੋ ਕਿ ਦੇਖ ਸਕਦੇ ਤਸਵੀਰਾਂ ਔਰ ਜਿਵੇਂ ਸਿੱਖਸ ਆਫ ਅਮੇਰੀਕਾ ਜਿਹੜੇ ਇੱਥੇ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੋਈ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਤੇ ਕਿਵੇਂ ਦੇਖਦੇ ਹੈਗੇ ਆ। ਇਸ ਵਕਤ ਆਪਾਂ ਪਿੰਡ ਸਮਰਾਟ ਦੇ ਵਿੱਚ ਪਹੁੰਚੇ ਹੈਗੇ ਆ ਤੇ ਤਸਵੀਰਾਂ ਇਸ ਟਾਈਮ ਅਸੀਂ ਦੇਖਦੇ ਪਏ ਹੈਗੇ ਆ, ਟੀਵੀ ਦਿਖਾ ਰਹੇ ਆ। ਸਿੱਖਸ ਆਫ ਅਮੇਰੀਕਾ ਪੂਰੀ ਟੀਮ ਪਹੁੰਚੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਬਾਈ ਜੀ, ਕਿੱਦਾਂ ਦੇਖਦੇ ਹੋ ਅੱਜ ਸਿੱਖਸ ਆਫ ਅਮੇਰੀਕਾ ਟੀਮ ਪਹੁੰਚੀ ਹੋਈ ਹੈ ਤੇ ਅੱਜ ਰਾਸ਼ਨ ਲੈ ਕੇ ਪਹੁੰਚੀ, ਕਿੱਦਾਂ ਦੇਖਦੇ ਹੋ?
ਵੀਰ ਜੀ, ਮੈਂ ਲੁਧਿਆਣੇ ਤੋਂ ਆਇਆ ਸੀਗਾ ਜੀ ਸੇਵਾ ਕਰਨ, ਡੇਰਾ ਭਲਵਾਨ, ਤੇ ਅਸੀਂ ਜਦੋਂ ਆਪਣਾ ਰਾਸ਼ਨ ਵੰਡ ਲਿਆ ਸੀ, ਸੇਵਾ ਕਰ ਲਈ ਤਾਂ ਦੇਖਿਆ ਕਿ ਸਾਰੇ ਪਿੰਡਾਂ ਦੇ ਵਿੱਚ ਤੇ ਹੋਰ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਮਾਹੌਲ ਖਰਾਬ ਨੇ ਤੇ ਸਿੱਖਸ ਆਫ ਅਮੇਰੀਕਾ ਵੀ ਇੱਥੇ ਸੰਗਤ ਨੂੰ ਲੰਗਰ ਪਹੁੰਚਾ ਰਹੀ ਸੀ ਥਾਂ ਥਾਂ ਤੇ ਪਿੰਡਾਂ ਦੇ ਵਿੱਚ। ਪਿੰਡ ਜਿਹੜਾ ਹੈਗਾ ਇਹ ਨਾ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦਾ ਜੀ, ਤੇ ਜੋ ਇਹ ਨਾ, ਅਹ, ਗੁਰਦਾਸਪੁਰ ਦੇ ਘੱਟੋ ਘੱਟ ਵੀਹ ਵੀਹ ਦੇ ਕਰੀਬ ਪਿੰਡ ਜਿਹੜੇ ਹੈਗੇ ਆ ਜੀ ਉਹ ਪਾਣੀ ਚਪੇਟ ਚ ਆਏ ਤੇ ਕੁ- ਕੁੱਲ ਪੰਜ ਸੌ ਅਠਾਰਾਂ ਦੇ ਕਰੀਬ ਜਿਹੜੇ ਇਹਨਾਂ ਪਿੰਡ ਨੇ ਉਹ ਸੂਬੇ ਭਰ ਦੇ ਵਿੱਚ ਉਹ ਆਪਣਾ ਪਾਣੀ ਦੀ ਚਪੇਟ ਦੇ ਵਿੱਚ ਆਏ ਨੇ। ਕਿੱਥੇ ਪੰਦਰਾਂ ਫੁੱਟ ਪਾਣੀ ਹੈ ਜੀ, ਕਿਤੇ ਦਸ ਫੁੱਟ ਪਾਣੀ ਹੈ ਜੀ, ਕਿਤੇ ਸੱਤ ਫੁੱਟ ਪਾਣੀ ਹੈ। ਤੇ ਪਿੰਡ ਸਮਰਾਟ ਦੇ ਵਿੱਚ ਵੀ ਚਲੋ ਹੁਣ ਪਾਣੀ ਦਾ ਇੰਨਾ ਲੈਵਲ ਘਟ ਰਿਹਾ, ਪਰ ਹਜੇ ਲੋਕ ਬਾਹਰ ਨਾ ਪਹੁੰਚ ਨਹੀਂ ਕਰ ਪਾ ਰਹੇ ਕਿਉਂਕਿ ਪਿੰਡਾਂ ਦੇ ਵਿੱਚ ਹਜੇ ਵੀ ਅ, ਪਾਣੀ ਬਹੁਤ ਜ਼ਿਆਦਾ ਹੈ। ਤੇ ਰੋਡ ਤੇ ਵੀ ਜਾਂਦੇ ਆ ਤੇ ਹਾਈਵੇ ਤੇ ਵੀ, ਤਾਂ ਉੱਥੇ ਵੀ ਪਾਣੀ ਜਿਹੜਾ ਹੈਗਾ ਉਹ ਚਾਰ ਚਾਰ ਪੰਜ ਪੰਜ ਫੁੱਟ ਤੇ ਆ ਜਾਂਦਾ ਤੇ ਖੇਤਾਂ ਸਾਰੇ ਖੇਤ ਡੁੱਬ ਗਏ ਹੋਏ ਨੇ, ਸਾਰੇ ਫਸਲਾਂ ਖਰਾਬ ਹੋ ਚੁੱਕੀਆਂ ਹੋਈਆਂ ਤੇ ਜਿੰਨੀ ਇਹਨਾਂ ਦੀ ਜ਼ਮੀਨ ਸੀ ਠੇਕੇ ਤੇ, ਤੇ ਸਾਰਾ ਕੁਝ ਇਹਨਾਂ ਦਾ ਰੁੜ ਚੁੱਕਾ ਹੈ ਜੀ। ਤੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਕਿ ਵੀ ਜੋ ਇਹਨਾਂ ਦਾ ਡਿਜ਼ਾਸਟਰ ਫੰਡ ਰਿਲੀਫ ਕੀਤਾ ਜਾਵੇ ਤਾਂ ਦਸ ਹਜ਼ਾਰ ਕਰੋੜ ਜਿਹੜਾ ਸੈਂਟਰ ਵੱਲੋਂ ਦਿੱਤਾ ਜਾਂਦਾ ਪੰਜਾਬ ਸਰਕਾਰ ਨੂੰ, ਤੇ ਜੋ ਵੀ ਇਹਨਾਂ ਬੰਦੇ ਟੀਮਾਂ ਦਿੱਤੀਆਂ ਜਾਵੇ। ਜਿਵੇਂ ਹੁਣ ਅਸੀਂ ਆ ਰਹੇ ਸੀ ਕਿ ਰਸਤੇ ਵਿੱਚ ਦੇਖਿਆ ਕਿ ਇੱਕ ਲੜਕੀ ਦਾ ਸੱਪ ਲੜ ਗਿਆ ਸੀਗਾ ਤੇ ਉਹਦਾ ਬ੍ਰਦਰ ਉਹਨੂੰ ਮੋਟਰਸਾਈਕਲ ਤੇ ਉਹਦੀ ਮਦਰ ਸੀਗੀ ਤੇ ਉਹ ਡਿੱਗਦੇ ਪੁੱਟਦੇ ਕਿੱਥੇ ਆਪਣੇ ਇਹਨਾਂ ਅ, ਗੁੜੀਆਂ ਨੂੰ ਉਹਨਾਂ ਸੱਪ ਲੜਿਆ ਸੀਗਾ, ਉਹਨੂੰ ਹਸਪੀਟਲ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਦੂਰ ਦੂਰ ਤੱਕ ਹਾਈਵੇ ਤੇ ਵੀ ਪਾਣੀ ਸੀਗਾ ਤੇ ਟਰੈਕਟਰਾਂ ਦੇ ਮਾਧਿਅਮ ਨਾਲ, ਤੁਹਾਨੂੰ ਮੈਂ ਵੀਡੀਓ ਵੀ ਦੇ ਦੂੰਗਾ, ਉਹ ਵੀਡੀਓ ਵੀ ਮੇਰੇ ਕੋਲ ਬਣੀ ਹੋਈ ਹੈ, ਤੇ ਟਰੈਕਟਰ ਦੇ ਮਾਧਿਅਮ ਨਾਲ ਅਸੀਂ ਉਹ ਇਹਨਾਂ ਗੁੜੀਆਂ ਨੂੰ ਅਸੀਂ ਟਰੈਕਟਰ ਤੇ ਚੜਾਇਆ ਤੇ ਉਹਨਾਂ ਪਾਣੀ ਜਿੱਤਰ ਨਾ ਸੀਗਾ ਉਹ ਸਾਰਾ ਏਰੀਆ ਉਹਨੂੰ ਪਾਰ ਲਗਾ ਕੇ ਉਹਨੂੰ ਹਸਪਤਾਲ ਤੱਕ ਨਿੱਜੀ ਸਹੂਲਤ ਜਿਹੜੀ ਸੀਗੀ, ਉਹਨੂੰ ਡਾਕਟਰੀ ਸਹੂਲਤ ਉਹ ਦਿਵਾਉਣ ਦੇ ਲਈ ਅਸੀਂ ਅ, ਪੂਰਾ ਬਲ ਨਾਲ ਅ, ਲਾਇਆ। ਤੇ ਕੋਸ਼ਿਸ਼ ਇਹ ਹੈ ਕਿ ਜੋ ਅਸੀਂ ਭਰਾ ਖੜੇ ਨੇ ਸੇਵਾ ਕਰਨ ਵਾਸਤੇ ਤੇ ਸਾਰਿਆਂ ਦੀ ਇਹਨਾਂ ਉਮਰ ਪਰਮਾਤਮਾ ਲੰਬੀ ਕਰੇ। ਮੇਰੇ ਨਾਲ ਪੰਕਜ ਜੀ, ਸ਼ਿਵਮ ਜੀ, ਤੁਸੀਂ ਆਪਣਾ ਗੁਰਦੀਪ ਜੀ, ਅ, ਮੈਡਮ ਜੀ, ਅ, ਜੋ ਵੀ ਅ, ਇੱਥੇ ਪਹੁੰਚੇ ਨੇ, ਅ, ਸਾਰੇ ਭਰਾ ਗੁਰਦੀਪ ਜੀ, ਅ, ਜਿੰਨੇ ਵੀ ਭਰਾ ਸਭ ਨੇ ਰੱਬ ਲੰਬੀ ਉਮਰਾਂ ਕਰੇ।
ਜੀ,
ਤੇ ਜੋ ਇਹਨਾਂ ਇਹ ਇਹਨਾਂ ਪੰਜ ਸੌ ਅਠਾਰਾਂ ਪਿੰਡਾਂ ਦੇ ਵਿੱਚ ਇਹ ਪਾਣੀ ਦਾ ਜੋ ਪ੍ਰਕੋਪ ਹੈ, ਅ, ਜੋ ਇਹ ਰਾਵੀ ਦਰਿਆ ਦੇ ਰਾਹੀਂ ਇਹਨਾਂ ਪਾਣੀ ਜਿੰਨਾ ਅੰਦਰ ਆਇਆ ਹੈ, ਤੇ ਸਾਰਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਜੋ ਇਸ ਜਾਨ ਮਾਲ ਦਾ ਨੁਕਸਾਨ ਹੋਇਆ ਹੈ ਤੇ ਇਹਨਾਂ ਨੂੰ ਛੇਤੀ ਤੋਂ ਛੇਤੀ ਡਿਜ਼ਾਸਟਰ ਰਿਲੀਫ ਫੰਡ ਇਹਨਾਂ ਤੱਕ ਪਹੁੰਚਾਇਆ ਜਾਵੇ, ਜੋ ਇਹਨਾਂ ਫਸਲਾਂ ਖਰਾਬ ਹੋਈਆਂ ਉਹ ਸਾਰੀ ਇਹਨਾਂ ਦੀ ਭਰਪਾਈ ਕੀਤੀ ਜਾਵੇ।
ਜੀ। ਸੋ ਤਸਵੀਰਾਂ ਇਸ ਟਾਈਮ ਦੇ ਕੈਮਰਾ ਪਰਸਨ ਕੋਲ ਜਰਾ ਤਸਵੀਰਾਂ ਦਿਖਾਈ ਜਾਣ ਕਿ ਜਿੱਥੇ ਕਿ ਅੱਜ ਸਿੱਖਸ ਆਫ ਅਮੇਰੀਕਾ ਬੜੇ ਅੱਛੇ ਅੱਛੇ ਉਪਰਾਲੇ ਕਰਦਾ ਆ ਰਿਹਾ, ਗਰੀਬ ਕੁੜੀ ਦੇ ਵਿਆਹ ਵੀ ਕੀਤੇ ਜਾਂਦੇ ਆ ਔਰ ਜਿੱਥੇ ਹੜ੍ਹ ਆ ਜਾਵੇ ਉੱਥੇ ਉੱਥੇ ਜਾ ਕੇ ਰਾਸ਼ਨ ਵੀ ਆਪਣਾ ਦਿੰਦੇ ਜਾ ਕੇ, ਉਸ ਤੋਂ ਬਾਅਦ ਮੈਡੀਕਲ ਕੈਂਪ ਵੀ ਲਗਾਇਆ ਜਾਂਦਾ। ਤਸਵੀਰਾਂ ਤੁਸੀਂ ਇਸ ਟਾਈਮ ਅਮੇਜ਼ਿੰਗ ਟੀਵੀ ਤੇ ਦਿਖਾ ਰਹੇ ਆ। ਉਹ ਬਾਹਰ ਰਹਿ ਕੇ ਵੀ ਇਸ ਇਸ ਜਗ੍ਹਾ ਦੇ ਉੱਤੇ ਆਪਾਂ ਪਹੁੰਚੇ ਹੈਗੇ, ਸਮਾਜ ਦੇ ਪਿੰਡ ਦੇ ਵਿੱਚ ਪਹੁੰਚੇ ਆ ਤੇ ਗਰੀਬ ਕੁੜੀਆਂ ਦਾ ਵਿਆਹ ਵੀ ਕੀਤੇ ਜਾਂਦੇ ਹੈਗੇ ਨੇ, ਉਸ ਤੋਂ ਬਾਅਦ ਮੈਡੀਕਲ ਕੈਂਪ ਵੀ ਲਗਾਇਆ ਜਾਂਦਾ। ਕੀ ਕਹਿਣਾ ਚਾਹੋਗੇ ਸਿੱਖਸ ਆਫ ਅਮੇਰੀਕਾ ਨੂੰ?
ਮੈਂ ਤਾਂ ਕਹਿਣਾ ਚਾਹਾਂਗਾ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ ਸਿੱਖਸ ਆਫ ਅਮੇਰੀਕਾ ਜਿਹੜੀ ਹੈ ਸੰਸਥਾ, ਬਹੁਤ ਵਧੀਆ ਕਰ ਰਹੀ ਹੈ।
ਜੀ
ਨਾਲ ਸਾਡੀ ਜਿਹੜੀ ਹੈ ਸੰਸਥਾ ਸ਼ਿਵ ਸੈਨਾ, ਸ਼ਿਵ ਸੈਨਾ ਲੋਇਨ ਜਿਹੜੀ ਹੈ, ਨਾਲ ਇਹਨਾਂ ਦੇ ਨਾਲ ਪੂਰਾ ਹੈਲਪ ਨਾਲ ਕਰੇਗੀ।
ਜੀ
ਜਿੱਥੇ ਕਹਿਣਗੇ ਉੱਥੇ ਆਪਾਂ ਪੂਰਾ ਜੁੜ ਕੇ ਇਹਨਾਂ ਦੇ ਨਾਲ ਸਾਥ ਦੇਵਾਂਗੇ।
ਚਾਰ ਦਿਨ ਤੋਂ ਚਾਰ ਦਿਨ ਤੋਂ ਸੇਵਾ ਚਾਰ ਦਿਨ ਤੋਂ ਨਿਰੰਤਰ ਸੇਵਾ ਚੱਲ ਰਹੀ ਹੈ।
ਜੀ ਜੀ।
ਚਾਰ ਦਿਨ ਤੋਂ ਇਹਨਾਂ ਦੀ ਨਿਰੰਤਰ ਸੇਵਾ ਚੱਲ ਰਹੀ ਹੈ।
ਸੋ ਆਪਾਂ ਜਿਹੜੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਹੈਗੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਹਾਂ ਕਿ ਆਪਣਾ ਸਿੱਖਸ ਆਫ ਅਮੇਰੀਕਾ ਬੜੇ ਅੱਛੇ ਕੰਮ ਕਰਦੇ ਆ ਰਹੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ, ਕਿਵੇਂ ਦੇਖਦੇ ਹੋ ਸਿੱਖਸ ਆਫ ਅਮੇਰੀਕਾ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਆ, ਅੱਜ ਇੱਥੇ ਪਿੰਡ ਦੇ ਵਿੱਚ ਪਹੁੰਚੇ ਆ, ਰਾਸ਼ਨ ਮੁਹਿੰਮ ਕਰਾ ਪਹੁੰਚੇ ਹੈਗੇ, ਕਿੱਦਾਂ ਦੇਖਦੇ ਹੋ ਸਿੱਖਸ ਆਫ ਅਮੇਰੀਕਾ?
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਲੱਗਾ ਜੀ। ਇਹਨਾਂ ਨੇ ਜਿਹੜਾ ਸਾਡੀ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਖੜੇ ਆ ਐਨ ਆਰ I Veer Sikh of America ਜਿਹੜੇ ਆ ਮੇਰੇ ਪਿੰਡ 'ਚ ਲੋਹਾਂ ਪਰਿਵਾਰਾਂ ਨੂੰ ਇਹ ਰਾਸ਼ਨ ਲੈ ਕੇ ਆਏ ਆ, ਇਹਨਾਂ ਬਹੁਤ ਹੈਲਪ ਕੀਤੀ ਹੈ। ਇਸ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਖੜੇ ਆ। ਹੋਰ ਵੀ ਮੈਂ ਐਨ ਆਰ I ਭਰਾਵਾਂ ਨੂੰ ਆਖਾਂਗਾ ਕਿ ਇਹ ਜਿੰਨੇ ਵੀ ਜਿੰਨੇ ਵੀ ਮੇਰੇ ਵੀਰ ਆ, ਜਿੰਨੇ ਵੀ ਮੇਰੇ ਵਿਦੇਸ਼ 'ਚ ਸੁਣ ਰਹੇ ਆ, ਇਸ ਟਾਈਮ ਪੰਜਾਬ 'ਚ ਭੀੜ ਭਰੀ ਆ, ਇਹਦੇ 'ਚ ਸਾਰੇ ਹੀ ਜਿਹੜੇ ਆ ਥੋੜਾ ਬਹੁਤਾ ਆਪਣਾ ਹੌਸਲਾ ਮਾਰਨ ਤੇ ਜਿਸ ਤਰ੍ਹਾਂ ਇਹਨਾਂ ਸਿੱਖ ਆਫ ਅਮਰੀਕਾ ਨੇ ਹਰ ਲੋੜਵੰਦ ਨੂੰ ਬਾਂਹ ਫੜੀ ਆ, ਉਹਨਾਂ ਤੱਕ ਰਾਸ਼ਨ ਪਹੁੰਚਾਉਂਦੇ ਆ, ਪਾਣੀ ਦੀ ਸੇਵਾ ਕਰ ਰਹੇ ਆ। ਇੱਕ ਮੈਂ ਵੈਸੇ ਸੱਦਿਆ ਸੀ ਜਿੱਥੇ ਇਹਨਾਂ ਨੇ ਆ ਕੇ ਸਾਡੀ ਇੱਥੇ ਪਿੰਡ 'ਚ ਸੇਵਾ ਕੀਤੀ ਆ। ਬਹੁਤ ਧੰਨਵਾਦੀ ਹਾਂ ਅਸੀਂ, ਤਹਿ ਦਿਲੋਂ ਧੰਨਵਾਦ ਕਰਦੇ ਇਹਨਾਂ ਦਾ ਸਿੱਖ ਆਫ ਅਮਰੀਕਾ ਵੱਲੋਂ, ਸਿੱਖ ਆਫ ਅਮਰੀਕਾ ਦਾ, ਜਿਨ੍ਹਾਂ ਨੇ ਇਹ ਇਸ ਦੁੱਖ ਦੀ ਘੜੀ 'ਚ ਪੰਜਾਬ ਨਾਲ ਖੜੇ ਆ, ਮੇਰੇ ਨਗਰ 'ਚ ਆ ਕੇ ਸੇਵਾ ਕਰ।
ਜੀ। ਉਹ ਸੋ ਆਪਾਂ ਜਿਹੜੇ ਸਰਪੰਚ ਸਾਹਿਬ ਹੈਗੇ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਅਸੀਂ ਸਿੱਖਸ ਆਫ ਅਮੇਰੀਕਾ ਦਾ ਅਸੀਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਆ ਕੇ ਪੂਰਾ ਇੱਥੇ ਰਾਸ਼ਨ ਵਿਤਰਨ ਕਰਤਾ ਮੁਹਿੰਮ ਕਰਾਇਆ ਹੈਗਾ ਵਾ। ਕਿ ਘਰਾਂ ਦੇ ਘਰ ਹੜ ਗਏ, ਪਾਣੀ ਘਰਾਂ ਦੇ ਵੜ ਗਿਆ, ਕਿੱਦਾਂ ਸੇਵਾ ਕੀਤੀ, ਕਿੱਦਾਂ ਕਹਿਣਾ?
ਬਹੁਤ ਜ਼ਿਆਦਾ ਮੁਸ਼ਕਲ ਹੋਈ ਹੈ ਸਾਰਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ।
ਜੀ,
ਚਲੋ ਸਾਡਾ ਤਾਂ ਥੋੜਾ ਬਹੁਤਾ ਫਰਜ਼ ਹੀ ਨਿਭਾਇਆ, ਬਾਕੀ ਸਰਕਾਰ ਨੂੰ ਚਾਹੀਦਾ ਥੋੜਾ ਬਹੁਤਾ ਆਪਣਾ ਚਾਹੀਦਾ ਬਹੁਤ ਜ਼ਿਆਦਾ।
ਜੀ, ਸਰਕਾਰ ਨੂੰ ਚਾਹੀਦਾ ਹੈਗਾ ਵਾ। ਤੇ ਕਿੰਨੇ ਕੁ ਘਰ ਇਸ ਟਾਈਮ ਡੁੱਬ ਚੁੱਕੇ, ਕਿੱਦਾਂ ਲੋਕਾਂ ਦਾ ਕੀ ਹਾਲ ਹੈ?
ਬਹੁਤ ਪਰਿਵਾਰ ਆ, ਘੱਟੋ ਘੱਟ ਦੋ ਢਾਈ ਕਿੱਲਾ ਦੇ ਜ਼ਮੀਨ ਹੀ ਗਰਕ ਹੋਈ ਹੈ, ਝੋਨਾ ਖਰਾਬ ਹੋ ਗਿਆ।
ਹਾਂ, ਡੰਗਰਾਂ ਵਾਸਤੇ ਚਾਰਾ ਕਿੱਦਾਂ?
ਬਹੁਤ ਜ਼ਿਆਦਾ ਮੁਸ਼ਕਲ ਹੈ, ਹਰ ਪਾਸੇ ਮੁਸ਼ਕਲ, ਪਾਣੀ ਦੀ ਆ, ਰਾਸ਼ਨ ਦੀ, ਬੱਤੀ ਦੀ ਬਹੁਤ ਜ਼ਿਆਦਾ ਮੁਸ਼ਕਲ ਹੈ।
ਜੀ, ਬੱਤੀ ਦੀ ਬਹੁਤ ਮੁਸ਼ਕਲ ਹੈ। ਸੋ ਗੱਲਬਾਤ ਕਰਦੇ ਆ ਜਿਹੜੇ ਇੱਥੇ ਪਿੰਡ ਦੇ ਵਾਸੀ ਹੈਗੇ ਆ, ਤੇ ਆਪਾਂ ਇਸ ਟਾਈਮ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਵਿੱਚ, ਜਿੱਥੇ ਕਿ ਮੁਸੀਬਤ ਹੀ ਮੁਸੀਬਤ ਆ ਚੁੱਕੀ ਹੋਈ ਆ, ਰੋਟੀ ਨੂੰ ਵੀ ਮੁਹਤਾਜ ਹੋ ਚੁੱਕੇ ਹੋਏ ਨੇ ਪਿੰਡ ਦੇ ਵਾਸੀ। ਤੇ ਗੱਲਬਾਤ ਕਰਦੇ ਆ ਜਿਹੜੇ ਪਿੰਡ ਦੇ ਵਾਸੀ ਹੈਗੇ ਨੇ। ਆਪਣਾ ਬੇਟਾ, ਕੀ ਨਾਮ ਹੈ ਤੇਰਾ?
ਮਨਪ੍ਰੀਤ।
ਕਿਵੇਂ ਦੇਖਦੇ, ਕਿਹੜਾ ਪਿੰਡ ਪੈਂਦਾ ਇਹ ਤੇ ਕਿੱਦਾਂ ਹੋਇਆ ਕੀ ਇਹ, ਕਿੰਨੇ ਦਿਨ ਹੋ ਗਏ ਪਾਣੀ ਨੂੰ?
ਪੱਖੋ ਕੀ ਟਾਹਲੀ ਸਾਹਿਬ। ਇਹ ਦੋ ਤਿੰਨ ਦਿਨ ਹੋ ਗਏ ਜੀ ਲਗਾਤਾਰ।
ਦੋ ਤਿੰਨ ਦਿਨ ਹੋ ਗਏ।
ਹਾਂਜੀ।
ਤੇ ਰੋਟੀ ਪਾਣੀ ਤੋਂ ਕਿੱਦਾਂ ਘਰੇ ਸਭ ਕੁਝ ਆ ਰਿਹਾ?
ਅ, ਨਹੀਂ ਕਿ ਕਿਤੇ ਕਿਤੇ ਆਉਣ ਡਿਆ, ਕਈ ਦੋ ਦਿਨ ਭੁੱਖੇ ਰਹੇ ਜੇ।
ਇੱਕ ਮਿੰਟ। ਅੱਛਾ
ਤੇ ਸਾਡਾ ਤੇ ਕਮਰਾ ਵੀ ਡਿੱਗ ਚੁੱਕਾ ਹੈ।
ਅੱਛਾ
ਹਾਂਜੀ, ਬੜਾ ਬੁਰਾ ਹਾਲ ਹੈ ਸਾਡੇ ਘਰ ਦਾ, ਪਾਣੀ ਬਹੁਤ ਜ਼ਿਆਦਾ ਵਾ ਸਾਡੇ ਘਰੇ।
ਅੱਛਾ। ਤੇ ਕਿੰਨ- ਨਹੀਂ ਕਿੰਨਾ ਕਿੰਨਾ ਪਾਣੀ ਹੈਗਾ ਵਾ?
ਸਾਡੇ ਮਤਲਬ ਵੀ ਇੰਨਾ ਛੱਤਾਂ ਨੂੰ ਲੱਗਾ ਸੀ ਪਹਿਲਾਂ ਪਾਣੀ, ਹੁਣ ਥੋੜਾ ਜਿਹਾ ਘਟਿਆ ਹਜੇ ਤੇ।
ਅੱਛਾ, ਤੇ ਕੋਈ ਸਰਕਾਰ ਦਾ ਕੋਈ ਬੰਦਾ ਆਇਆ, ਕੋਈ ਪਹੁੰਚਿਆ ਇੱਥੇ?
ਨਾ ਨਾ, ਕੋਈ ਨਹੀਂ, ਕਿਸੇ ਨੇ ਨਹੀਂ ਸੁਣਿਆ, ਕਿਸੇ ਨੇ ਕੁਛ ਨਹੀਂ ਸੁਣਿਆ ਹੈਗਾ ਵੀ।
ਕੋਈ ਨਹੀਂ ਪਹੁੰਚਿਆ ਹੈਗਾ ਜਾਣੀ ਜੀ। ਤੇ ਨਹੀਂ ਸਰਕਾਰਾਂ ਸਿਰਫ ਵੋਟਾਂ ਲੈਣ ਵਾਸਤੇ ਆਉਂਦੀਆਂ ਨੇ?
ਹਾਂਜੀ, ਵੋਟਾਂ ਲੈਣ ਵਾਸਤੇ ਆ ਜਾਂਦੀਆਂ, ਉੱਦਾਂ ਤੇ ਗਰੀਬਾਂ ਦੀ ਮਦਦ ਨਹੀਂ ਕਰਦੇ ਵੀ।
ਹਾਂ ਹਾਂ ਹਾਂ, ਬਿਲਕੁਲ। ਤੇ ਹਾਂ ਬਿਲਕੁਲ, ਦੇ ਸਕਦੇ ਹੋ ਕਿ ਲੋਕਾਂ ਦਾ ਇਹ ਕਹਿਣਾ ਹੈਗਾ ਵਾ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਸਿਰਫ ਵੋਟਾਂ ਲੈਣ ਵਾਸਤੇ ਆ ਜਾਂਦੀਆਂ ਨੇ, ਪਰ ਇਹਨਾਂ ਨੂੰ ਇੱਕ ਵਾਰ ਨਹੀਂ ਆ ਕੇ ਪਿੰਡ ਵਾਸੀਆਂ ਨੂੰ ਆ ਕੇ ਪੁੱਛਿਆ ਤੇ ਕੀ ਕਿੱਦਾਂ ਹੈਗਾ, ਕਿਸ ਤਰ੍ਹਾਂ ਹੈਗਾ, ਕਿੱਦਾਂ ਨਹੀਂ ਹੈਗਾ।
ਹਾਂਜੀ।
ਆਪਾਂ ਹੋਰ ਜੀ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਕਾਂਤਾ।
ਕਿਵੇਂ ਦੇ ਦਿਓ, ਕਿੱਦਾਂ ਪਿੰਡ ਕਿਹੜਾ ਪੈਂਦਾ, ਕਿੱਦਾਂ ਹੋਇਆ?
ਪੱਖੋ ਕੀ ਟਾਹਲੀ ਸਾਹਿਬ ਜੇ, ਡੇਰਾ ਬਾਬਾ ਨਾਨਕ।
ਅੱਛਾ।
ਤੇ ਇੱਥੇ ਕੋਈ ਨਹੀਂ ਜੇ, ਨੌ ਨੌ ਫੁੱਟ ਪਾਣੀ ਆਇਆ ਜੇ, ਸਭ ਕੁਛ ਸਹਿਸ ਨਹਿਸ ਹੋ ਗਿਆ ਜੇ।
ਅੱਛਾ ਅੱਛਾ।
ਤੇ ਕੋਈ ਨਹੀਂ ਜੇ ਅੱਜ ਤੱਕ ਇੱਥੇ ਆਇਆ, ਨਾ ਕਿਸੇ ਨੇ ਪੁੱਛਿਆ, ਨਾ ਕੋਈ ਮਤਲਬ ਕੁਛ ਨਹੀਂ ਕਿਸੇ ਨੇ ਪੁੱਛਿਆ।
ਹਾਂ
ਸਮਾਨ ਜਾ ਕੇ ਵੇਖੋ, ਘਰਾਂ ਦੀਆਂ ਛੱਤਾਂ ਵੇਖੋ, ਸਾਰਾ ਕੁਛ ਖਰਾਬ ਹੋ ਗਿਆ।
ਹਾਂ।
ਜ਼ਿੰਦਗੀ ਲੋਕਾਂ ਦੀ ਪਿੱਛੇ ਘੱਟੋ ਘੱਟ ਦਸ ਸਾਲ ਪਿੱਛੇ ਗਏ ਆ, ਦਸ ਸਾਲ ਪਿੱਛੇ ਗਏ।
ਹੂੰ
ਸਿਰਫ ਵੋਟਾਂ ਲੈਣ ਆਉਂਦੇ ਆ, ਉਦੋਂ ਆਣ ਕੇ ਕਹਿੰਦੇ ਹਾਂਜੀ ਹਾਂਜੀ।
ਹੂੰ ਹਾਂ ਹਾਂ
ਹਰ ਲੀਡਰ ਵੀ ਹੱਥ ਜੋੜਦਾ, ਹਰ ਕੋਈ ਆਣ ਕੇ ਹੱਥ ਜੋੜਦਾ, ਤੇ ਹੁਣ ਕੋਈ ਕੁਛ ਨਹੀਂ ਆਣ ਕੇ ਪੁੱਛਦਾ ਵੀ ਤੁਸੀਂ ਕਿਹੇ ਹਾਲ ਵਿੱਚ ਜੇ ਜਾਂ ਕਿਹੜੇ ਚ ਨਹੀਂ।
ਹੂੰ ਹਾਂ
ਬਾਹਰ ਦੇ ਸਗੋਂ ਲੋਕ ਆਉਂਦੇ ਨੇ, ਸਿੱਖ ਪਰਿਵਾਰਾਂ ਚੋਂ ਬੱਚੇ ਆਉਂਦੇ ਨੇ, ਉਹ ਆਣ ਕੇ ਸਾਨੂੰ ਪਾਣੀ ਧਾਣੀ ਦੇ ਜਾਂਦੇ ਆ, ਲੰਗਰ ਵੀ ਦੇ ਜਾਂਦੇ ਆ, ਬਾਕੀ ਕੋਈ ਕੁਛ ਨਹੀਂ ਦੇ ਕੇ ਜਾਂਦਾ।
ਹਾਂ ਹਾਂ ਹੂੰ। ਅੱਜ ਇੱਥੇ ਸਿੱਖਸ ਆਫ ਅਮੇਰੀਕਾ ਦੀ ਟੀਮ ਪਹੁੰਚੀ ਹੈ ਤੇ ਉਹ ਲੰਗਰ ਪਾਣੀ ਵੰਡਦੀ ਪਈ ਹੈ, ਪਿੱਛੇ ਟਰਾਲੀ ਲੱਗੀ ਹੈ, ਤਾਂ ਕਿੱਦਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੋਗੇ, ਕਿੱਦਾਂ ਨਹੀਂ?
ਹਾਂਜੀ ਹਾਂਜੀ ਹਾਂਜੀ।
ਹਾਂ, ਕਿੱਦਾਂ ਦੇਖਦੇ ਹੋ ਕਿ ਧੰਨਵਾਦ ਜਿਹੜੇ ਬਾਹਰ ਜਿਹੜੇ ਐਨ ਆਰ ਆਈ ਜਿਹੜੇ ਬਾਹਰ ਬੈਠੇ ਭਾਈ ਆਪਣੇ, ਉਹ ਵੰਡਦੇ ਇੱਥੇ ਕੁਛ ਵੰਡਦੇ ਪਏ ਕੁਛ, ਉਹ ਐਨ ਆਰ ਆਈ ਜਿਹੜੇ ਇੱਥੇ ਆਏ, ਇੱਥੇ ਪੂਰੀ ਟੀਮ ਪਹੁੰਚੀ ਉਹਨਾਂ ਦੀ, ਉਹ ਉਹ ਆਈ ਹੋਈ ਇੱਥੇ ਆਏ ਹੋਏ ਨੇ ਉਹ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਸਿੱਖ ਆਫ ਅਮੇਰੀਕਾ ਦਾ ਧੰਨਵਾਦ ਕਰਦੇ ਹਾਂ।
ਤੇ ਉਹ ਕਰਦੇ ਆ, ਸਿੱਖ ਪਰਿਵਾਰਾਂ ਚੋਂ ਕਰਦੇ ਆ। ਹਾਂਜੀ ਹਾਂਜੀ, ਉਹ ਕਰਦੇ।
ਆਪਾਂ ਹੋਰ ਵੀ ਭੈਣ ਜੀ ਨਾਲ ਗੱਲ ਕਰ। ਹਾਂਜੀ।
ਹਾਂਜੀ ਭਾਜੀ, ਮੈਂ ਸ਼ੈੱਡ ਪਾਈ ਸੀ, ਸ਼ੈੱਡ ਵੀ ਮੇਰੀ ਟੁੱਟ ਗਈ ਆ।
ਹੂੰ, ਸ਼ੈੱਡ ਵੀ ਟੁੱਟ ਗਈ ਹੈ?
ਹਾਂਜੀ, ਸਾਰਾ ਘਰ ਦਾ ਸਮਾਨ ਜਿਹੜਾ ਸਾਰਾ ਟੁੱਟ ਪੁੱਟ ਗਿਆ।
ਅੱਛਾ ਅੱਛਾ।
ਇੱਧਰ ਤੇ ਹੈ ਹੀ ਛੱਡਾਂ ਵਾਲੇ ਆ ਸਭ,
ਮੇਰੇ ਤਿੰਨ ਬੱਚੇ ਆ ਛੋਟੇ ਛੋਟੇ।
ਹਾਂ, ਤੇ ਰੋਟੀ ਪਾਣੀ ਦਾ ਰੋਟੀ ਪਾਣੀ ਦਾ
ਵੋਟਾਂ ਦੀਆਂ ਜਾਨਾਂ ਮੰਗਦੇ ਆ।
ਰੋਟੀ ਪਾਣੀ ਕੁਛ ਨਹੀਂ ਆ।
ਤੇ ਕਿੱਦਾਂ ਜਾਣੀ ਕਿ ਆਪਣਾ ਜ਼ਿੰਦਗੀ ਜੀਵਨ ਕਿੱਦਾਂ ਬਤੀਤ ਕਰਦੇ ਹੋ?
ਵੇਖ ਲੋ, ਇਸ ਤਰ੍ਹਾਂ ਹੀ ਜੋ ਵੋਟਾਂ ਮੰਗਦੇ ਨੇ, ਹੋਰ ਕੁਛ ਨਹੀਂ, ਕੋਈ ਸਹੂਲਤ ਨਹੀਂ ਮਿਲਦੀ।
ਸਿਰਫ ਵੋਟਾਂ ਦੀ ਇਹਨਾਂ ਨੂੰ
ਉਹ ਦੇਖ ਸਕਦੇ ਹੋ ਕਿ ਇਹ ਜਿਹੜੇ ਮੈਡਮ ਹੈਗੇ ਨੇ, ਇਹ ਬਿਲਕੁਲ ਇਹ ਰੋ ਰੋ ਕੇ ਦਿਖਾਉਂਦੇ ਪਏ ਨੇ। ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਕਿਸੇ ਨੇ ਵੀ ਆ ਕੇ ਨਹੀਂ ਪੁੱਛਿਆ ਇੱਕ ਵਾਰੀ। ਤੇ ਦੇਖ ਸਕਦੇ ਮੈਡਮ ਕਿੱਦਾਂ ਰੋ ਰੋ ਕੇ ਬੁਰਾ ਹਾਲ ਹੋਇਆ। ਅੱਛਾ ਭੈਣ ਜੀ, ਫਿਰ ਕਿੱਦਾਂ ਦੇਖਦੇ ਹੋ ਤੁਸੀਂ? ਤੇ ਫਿਰ ਬੱਚੇ ਨਿੱਕੇ ਨਿੱਕੇ ਹੈਗੇ ਆ।
ਹਾਂਜੀ, ਛੋਟੇ ਛੋਟੇ ਬੱਚੇ ਆ ਮੇਰੇ, ਤਿੰਨ ਨੇ, ਤੇ ਉਹ ਵੀ ਸ਼ੈੱਡ ਤੇ ਕੋਠੇ ਦੀ ਫਾਰਮ ਵੀ ਭਰੇ, ਸਾਨੂੰ ਤਾਂ ਵੀ ਨਹੀਂ ਕੁਛ ਮਿਲਿਆ।
ਹਾਂ ਹਾਂ ਹੂੰ ਕਲਾਨੌਰ ਪਿੰਡ 'ਚ ਪਹੁੰਚੇ ਹਾਂ, ਦੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਲਗਾਤਾਰ ਕਿ ਲੋਕ ਕਿਵੇਂ ਇੱਥੇ ਗੱਡੀ ਨੂੰ ਰੋੜ ਕੇ ਲੈ ਕੇ ਆਉਂਦੇ ਪਏ ਹੈਗੇ ਨੇ। ਦੇਖ ਸਕਦੇ ਹੋ ਤਸਵੀਰਾਂ, ਕੈਮਰਾ ਪਰਸਨ ਕੋਲ ਜਿਹੜਾ ਤਸਵੀਰਾਂ ਜਿਹੜਾ ਦਿਖਾਈ ਜਾਣਾ, ਜਿੱਥੇ ਕਿ ਜਿਹੜੇ ਟੂ ਵੀਲਰ ਹੈਗੇ ਨੇ ਔਰ ਟਰੈਕਟਰ ਵੀ ਸਾਹਮਣੇ ਆ ਰਿਹਾ ਵਾ। ਕਿੰਨਾ ਕੁ ਇਸ ਟਾਈਮ ਜਿਹੜਾ ਪਾਣੀ ਦਾ ਜਿਹੜਾ ਬਹਾਵ ਜਿਹੜਾ ਹੈਗਾ ਬੜੀ ਕਾਫੀ ਤੇਜ਼ੀ ਦੇ ਨਾਲ ਹੈਗਾ। ਤੇ ਗੱਲਬਾਤ ਕਰਦੇ ਜਿਹੜੇ ਇੱਥੇ ਦੇ ਪਿੰਡ ਵਾਸੀ ਪਹੁੰਚੇ, ਤਸਵੀਰਾਂ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਪਏ ਆ। ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਕਾਫੀ ਇਕੱਠੇ ਹੋਏ ਨੇ ਤੇ ਗੱਲਬਾਤ ਕਰਦੇ ਆ। ਤੇ ਆਪਣਾ ਬਾਈ ਜੀ, ਕੀ ਨਾਮ ਹੈ ਤੁਹਾਡਾ?
ਦਦਾਰ ਸਿੰਘ, ਕਿਸਾਨ ਯੂਨੀਅਨ ਪ੍ਰਧਾਨ।
ਕਿਵੇਂ ਦੇਖਦੇ ਹੋ ਤੁਸੀਂ ਅੱਜ ਇਸ ਟਾਈਮ ਕਲਾਨੌਰ ਦੇ ਵਿੱਚ ਐਡਾ ਐਡਾ ਪਾਣੀ ਆ ਗਿਆ, ਗੋਡੇ ਗੋਡੇ ਪਾਣੀ ਆ ਗਿਆ, ਕਿਵੇਂ ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਇਹ ਗਲਤ ਗੱਲ ਆ ਵੀ ਗੋਡੇ ਗੋਡੇ ਆ ਪਾਣੀ, ਇੱਥੇ ਅੱਠ ਅੱਠ ਫੁੱਟ ਆ।
ਜੀ
ਇਹ ਜਿਹੜੀ ਜ਼ਮੀਨ ਹੈ ਕਲਾਨੌਰ ਦੀ, ਸਤਾਰਾਂ ਸੌ ਕਿੱਲਾ ਜ਼ਮੀਨ ਹੈ ਪੰਚਾਇਤ ਦੀ, ਜਿਹੜੀ ਜ਼ਿਮੀਂਦਾਰਾਂ ਨੇ ਪੰਜਾਹ ਪੰਜਾਹ ਹਜ਼ਾਰ ਨੂੰ ਉਹਨੂੰ ਲਈ ਆ ਮੁੱਲ ਇਹ ਠੇਕੇ ਤੇ।
ਜੀ ਜੀ ਜੀ
ਇਹਦੇ ਵਿੱਚ ਚਾਲੀ ਚਾਲੀ ਹਜ਼ਾਰ ਰੁਪਇਆ, ਤੀਹ ਤੀਹ ਹਜ਼ਾਰ ਰੁਪਇਆ ਸਾਡਾ ਖਰਚਾ ਆ ਗਿਆ।
ਜੀ
ਸਾਡਾ ਇੱਕ ਲੱਖ ਲੱਖ ਰੁਪਇਆ ਇਸ ਫਸਲ ਦਾ ਅਸੀਂ ਵਟਣਾ ਸੀ, ਜਿਹੜਾ ਸਾਡਾ ਮਿੱਟੀ ਹੋ ਗਿਆ।
ਜੀ ਜੀ
ਪਰ ਇਸ ਤੋਂ ਪਹਿਲਾਂ ਜਿਹੜੀ ਕਣਕ ਨੂੰ ਅੱਗ ਲੱਗ ਗਈ, ਉਸ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ।
ਜੀ ਜੀ
ਇੱਥੇ ਸਾਡੀ ਅੱਗੇ ਕਣਕ ਵੀ ਸੜ ਗਈ ਇਸੇ ਜ਼ਮੀਨਾਂ ਦੇ ਵਿੱਚ ਹੀ।
ਜੀ
ਕਲਾਨੌਰ 'ਤੇ ਇੰਨਾ ਰੁਪਈਆ ਵੀ ਵੱਧ ਤੋਂ ਵੱਧ ਕਲਾਨੌਰ ਸਤਾਰਾਂ ਸੌ ਕਿੱਲਾ ਜ਼ਮੀਨ ਹੈ ਕਲਾਨੌਰ ਦੀ।
ਜੀ ਹੂੰ ਜੀ
ਇਹਦੇ ਵਿੱਚ ਇੰਨਾ ਵੇਖੋ ਵੀ ਠੇਕਾ ਬਣਦਾ ਵਾ ਪੰਜਾਹ ਹਜ਼ਾਰ ਨੂੰ ਠੇਕੇ ਜ਼ਮੀਨ ਚੜੀ ਐਰਕਾਂ ਵੀ, ਕਿਤੇ ਇੱਕ ਰੁਪਈਆ ਨਹੀਂ ਲੱਗਾ।
ਜੀ ਜੀ ਹੂੰ
ਪੰਦਰਾਂ ਸਾਲ ਹੋ ਗਏ ਨੇ। ਇਹ ਅਸੀਂ ਮਾਰ ਥੱਲੇ ਨਹੀਂ ਆ ਸਕਦੇ ਜੇ ਸਾਡੀ ਕਿਤੇ ਡਰੇਨ ਸਾਫ਼ ਕੀਤੀ ਹੁੰਦੀ ਤੇ।
ਜੀ ਜੀ
ਠੀਕ ਹੈ ਜੀ। ਪਰ ਇਹ ਕਿਸਾਨ ਜਿਹੜੀਆਂ ਜੇ ਸਰਕਾਰਾਂ ਆਉਂਦੀਆਂ ਨੇ, ਗੋਂਗਲੂ ਤੇ ਮਿੱਟੀ ਝਾੜ ਕੇ ਚੱਲ ਜਾਂਦੀਆਂ ਨੇ।
ਜੀ ਜੀ
ਇਦਾਂ ਹੀ ਪਹਿਲੀਆਂ ਸਰਕਾਰਾਂ ਨੇ ਵੀ ਇਹੋ ਕੁਝ ਕੀਤਾ, ਐਰਕਾਂ ਵੀ ਸਰਕਾਰ ਨੇ ਇਹੋ ਕੁਝ ਕੀਤਾ।
ਜੀ ਹੂੰ ਜੀ ਜੀ ਜੀ
ਪਰ ਸਾਨੂੰ ਦੁੱਖ ਇਸ ਗੱਲ ਦਾ ਵੀ ਸਾਡੀ ਕਿਰਨ ਸਾਫ਼ ਹੁੰਦੀ, ਸਾਨੂੰ ਇਸ ਗੱਲ ਦਾ ਦੁੱਖ ਨਹੀਂ ਹੋਣਾ ਵੀ ਸਾਡਾ ਪਾਣੀ ਆਇਆ ਜਿਹੜਾ ਫਸਲ ਬਰਬਾਦ ਹੋ ਗਈ ਆ।
ਜੀ ਜੀ ਜੀ
ਮਨ 'ਚ ਵਿਸ਼ਵਾਸ ਹੋਣਾ ਸੀ ਵੀ ਕੋਈ ਗੱਲ ਨਹੀਂ, ਸਾਡੀ ਕਣ ਜਿਹੜੀ ਆ ਡਰੇਨ ਆ ਇਹ ਤੇ ਸਾਫ਼ ਹੈ ਨਾ।
ਜੀ
ਅੱਜ ਤੱਕ ਮੇਰੀ ਚਾਲੀ ਸਾਲ ਉਮਰ ਹੋ ਗਈ ਆ, ਅੱਜ ਤੱਕ ਕਿਤੇ ਮਸ਼ੀਨ, ਕਿਤੇ ਜੇਸੀਬੀ ਆਪਾਂ ਕਿਰਨ ਦੇ ਲਾਗੇ ਨਹੀਂ ਵੇਖੀ।
ਜੀ ਹਾਂ ਜੀ
ਇੱਕ ਵਾਰੀ ਸਾਫ਼ ਜ਼ਰੂਰ ਇਹਨਾਂ ਕੀਤੀ ਸੀ, ਪਰ ਸਾਡੇ ਅਥਰੂ ਇਹਨਾਂ ਸਫਾਈ ਕਰਾਤੀ ਸੀ ਆਸੇ ਪਾਸੇ ਪੁਲਾਂ ਤੋਂ, ਕਿਤੇ ਗਾਂਹ ਨੂੰ ਕਿਤੇ ਸਫਾਈ ਨਹੀਂ ਹੋਈ।
ਹੂੰ ਹਾਂ ਹਾਂ
ਕਿਰਨ ਸਾਫ਼ ਹੁੰਦੀ, ਆਹ ਦਿਨ ਸਾਨੂੰ ਵੇਖਣੇ ਨਹੀਂ ਪੈਣੇ।
ਸਰ ਸਰਕਾਰ ਦਾ ਕੋਈ ਬੰਦਾ ਕੋਈ ਇੱਥੇ ਪਹੁੰਚਿਆ ਕੋਈ?
ਵੇਖੋ, ਸਰਕਾਰ ਦਾ ਬੰਦਾ ਕੋਈ ਗੁੰਗਲੂ ਲੈ ਕੇ ਥੋੜਾ ਆਇਆ, ਕੀ ਕਰਨ ਆਉਂਦੇ ਆ?
ਹਾਂ ਹਾਂ
ਸਗੋਂ ਸਾਡੇ ਜਿਹੜੇ ਜ਼ਖਮ ਆ ਨਾ, ਉਹਨਾਂ ਤੇ ਲੂਣ ਪੈਂਦਾ।
ਹਾਂ ਹਾਂ
ਵੇਖੋ ਆਉਂਦੇ ਆ, ਇਹਨਾਂ ਦੇ ਹੱਥਾਂ 'ਚ ਆਪਾਂ ਕਦੇ ਦਾਣਿਆਂ ਦਾ ਝੋਲਾ ਨਹੀਂ ਵੇਖਿਆ।
ਹਾਂ
ਜੇ ਜਿਹੜੇ ਆਉਂਦੇ ਟਰਾਲੀਆਂ ਲੈ ਕੇ, ਇਹ ਸਾਡੇ ਕਿਸਾਨ ਆਉਂਦੇ ਨੇ, ਜਿਨ੍ਹਾਂ ਨੂੰ ਮਾਰੂ ਨੇ, ਇਹ ਹਰ ਇੱਕ ਦੇ ਮੂੰਹ ਤੇ ਰੋਟੀ ਪਾਉਂਦੇ ਨੇ, ਗਰੀਬ ਦੇ, ਅਮੀਰ ਦੇ, ਹਰ ਦੇ ਮੂੰਹ ਦੇ ਵਿੱਚ ਰੋਟੀ ਪਾਉਂਦੇ ਨੇ।
ਹਾਂ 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 ਬਿਲਕੁਲ ਹੂੰ
ਪਰ ਇਹਨਾਂ ਨੂੰ ਇਹ ਜਿਹੜੀ ਰੋਟੀ ਸਾਡੀ ਆ, ਇਹ ਸਰਕਾਰਾਂ ਨੂੰ ਨਹੀਂ ਚੰਗੀ ਲੱਗਦੀ, ਪਰ ਸਾਡੀਆਂ ਫਸਲਾਂ ਤੇ ਨਸਲਾਂ ਨੂੰ ਇਹ ਬਰਬਾਦ ਕਰਦੇ ਆ।
ਜੀ ਹਾਂ ਹਾਂ
ਜਿਹੜੇ ਨੌਜਵਾਨ ਨੇ ਸਾਡੇ ਇਹਨਾਂ ਨਸ਼ੇ 'ਚ ਮਾਰਤੇ, ਫਸਲ ਸਾਡੀ ਇਹਨਾਂ ਨੇ ਦਰਿਆਵਾਂ ਨਾਲ ਮਾਰਤੀ।
ਹਾਂ ਵੋਟਾਂ ਤੱਕ ਲੈਣ ਦਾ ਮਤਲਬ ਹੁੰਦਾ ਇਹ, ਵੋਟਾਂ ਤੱਕ ਹਨਾ।
ਵੋਟਾਂ ਤੱਕ, ਵੋਟਾਂ ਤੱਕ ਵੇਖੋ, ਉਦੋਂ ਇਹਨਾਂ ਨੇ ਝੰਡੇ ਫੜਾ ਦੇਣੇ ਸਾਨੂੰ ਹੱਥ 'ਚ, ਲਾਲਚ ਦੇ ਦੇਣਾ ਵੀ ਤੁਹਾਡੀਆਂ ਫਸਲਾਂ ਚੁੱਕਾਂਗੇ ਅਸੀਂ, ਤੁਹਾਨੂੰ ਅਸੀਂ ਆਹ ਦਵਾ ਦਿਆਂਗੇ, ਇੱਕ ਵਾਰੀ ਸਾਨੂੰ ਜਿਤਾ ਦਿਓ।
ਹਾਂ, ਕਿ ਲੈ ਜਾਓ ਝੰਡੇ। ਹਾਂ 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 ਹਾਂ
ਸਰਕਾਰ ਨਵੀਂ ਬਣੀ, ਅਸੀਂ ਉਹਨਾਂ ਨੂੰ ਬਹੁਤ ਚਾਅ ਸੀ ਵੀ ਬਦਲਾਅ ਹੋਏਗਾ।
ਬਹੁਤ ਚਾਂਸ ਸੀ ਬਦਲਾਅ ਆਏਗਾ।
ਬਦਲਾਅ ਸਾਡਾ ਇਹ ਆ ਗਿਆ, ਕਣਕ ਵਾਰੀ ਕਣਕ ਵਾਰੀ ਸਾਨੂੰ ਅੱਗ ਦੇਤੀ, ਐਰਕਾਂ ਸਾਨੂੰ ਪਾਣੀ ਦੇ ਦਿੱਤਾ।
ਕੀ ਕਰ ਹਾਂ ਹਾਂ ਬਿਲਕੁਲ ਜੀ।
ਬਦਲਾਅ ਜ਼ਰੂਰ ਆਇਆ ਏ।
ਸੋ ਤਸਵੀਰਾਂ ਸੋ ਤਸਵੀਰਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਆ, ਤੁਹਾਨੂੰ ਕਲਾਨੌਰ ਦੀਆਂ ਤਸਵੀਰਾਂ ਸਾਨੂੰ ਅਮੇਜ਼ਿੰਗ ਟੀਵੀ ਤੇ ਦਿਖਾ ਰਹੇ ਆ। ਤੇ ਦੇਖੋ ਕਿ ਗੋਡੇ ਗੋਡੇ ਇਸ ਟਾਈਮ ਪਾਣੀ ਹੈ। ਜੀ
ਤੇ ਇਹ ਪਾਣੀ ਦੀਆਂ ਬੋਤਲਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਕਿਸ਼ਤੀਆਂ ਰਾਹੀਂ ਜਾ ਰਹੀਆਂ ਜੀ।
ਜੀ ਜੀ ਸਰਕਾਰ ਦਾ ਕੋਈ ਨੁਮਾਇੰਦਾ ਆਇਆ, ਕੋਈ ਬੰਦਾ ਹੈ?
ਵੇਖੋ ਜੀ, ਹਰ ਇੱਕ ਆਪਣੀ ਆਪਣੀ ਜਗ੍ਹਾ ਤੇ ਕੋਸ਼ਿਸ਼ ਤੇ ਕਰ ਰਿਹਾ, ਪਰ ਜਿੰਨਾ ਸਾਥ ਪ੍ਰਸ਼ਾਸਨ ਨੂੰ ਦੇਣਾ ਚਾਹੀਦਾ ਓਨਾ ਮਿਲਿਆ ਨਹੀਂ, ਉਹ ਨਹੀਂ ਮਿਲਿਆ, ਉਹ ਨਹੀਂ।
ਜੀ, ਉਹ ਨਹੀਂ ਮਿਲਿਆ ਹਨਾ, ਉਹ ਨਹੀਂ ਮਿਲਿਆ। ਲੋ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਨੂੰ ਇਦਾਂ ਦਾ ਕੋਈ ਨਹੀਂ ਮਿਲਿਆ ਹੈਗਾ।